ਡੇਰਾ ਪੂਰਨ ਸੁਜਾਨ ਸਾਗਰ ਦਸਮੇਸ਼ ਐਵੀਨਿਊ ਮਜੀਠਾ ਰੋਡ, ਅੰਮ੍ਰਿਤਸਰ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਸਮਾਗਮ 5 ਅਕਤੂਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਇਸ ਮੌਕੇ ਤੇ ਬਾਬਾ ਭਜਨ ਸਿੰਘ ਜੀ ਸੋਢੀ ਤੇ ਹੋਰਨਾਂ ਵੱਲੋਂ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਵੇਗੀ। ਇਸ ਲਈ ਬਾਬਾ ਭਜਨ ਸਿੰਘ ਅਤੇ ਹੋਰ ਪ੍ਰਬੰਧਕਾਂ ਨੇ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸਮਾਗਮ ਵਿੱਚ ਪਹੁੰਚ ਕੇ ਸਮਾਗਮ ਦੀਆਂ ਰੌਣਕਾਂ ਨੂੰ ਵਧਾਉਣ। ਇਸ ਮੌਕੇ ਤੇ ਗੁਰੂ ਕੇ ਲੰਗਰ ਵੀ ਵਰਤਾਏ ਜਾਣਗੇ, ਜੋ ਸਾਰਾ ਦਿਨ ਅਟੁੱਟ ਚੱਲਦੇ ਰਹਿਣਗੇ।
ਇਹ ਸਾਲਾਨਾ ਗੁਰਮਤਿ ਸਮਾਗਮ ਡੇਰਾ ਪੂਰਨ ਸੁਜਾਨ ਸਾਗਰ ਦਸਮੇਸ਼ ਐਵਨਿਊ ਮਜੀਠਾ ਰੋਡ ਵਿਖੇ ਹਰ ਸਾਲ ਦੀ ਤਰ੍ਹਾਂ ਐਤਕਾਂ ਵੀ ਅੱਜ ਦੇ ਦਿਨ 3 ਅਕਤੂਬਰ 2025 ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇਗੇ ਔਰ ਇਹਨਾਂ ਦੇ ਸੰਪੂਰਨ ਭੋਗ ਜਿਹੜੇ ਨੇਗੇ ਉਹ 5 ਅਕਤੂਬਰ ਦਿਨ ਐਤਵਾਰ 2025 ਨੂੰ ਪਾਏ ਜਾਣਗੇ। ਸੋ ਡੇਰੇ ਵੱਲੋਂ ਔਰ ਦਾਸ ਭਜਨ ਸਿੰਘ ਵੱਲੋਂ ਇਹੋ ਪੁਰਜ਼ੋਰ ਬੇਨਤੀ ਕੀਤੀ ਜਾਂਦੀ ਹੈਗੀ, ਅਪੀਲ ਕੀਤੀ ਜਾਂਦੀ ਹੈਗੀ ਕਿ ਇਸ ਗੁਰਮਤਿ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਹੈਗੀਆਂ ਉਹ ਪਹੁੰਚਣ ਔਰ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਹੈਗੀਆਂ ਉਹ ਪ੍ਰਾਪਤ ਕਰਨ। ਸੋ ਮੈਂ ਇਹ ਕਹਿੰਦਾ ਵਾਂ, ਦੁਬਾਰਾ ਬੇਨਤੀ ਕਰਦਾ ਹਾਂ, ਦਸਮੇਸ਼ ਐਵਨਿਊ ਮਜੀਠਾ ਰੋਡ, ਡੇਰਾ ਪੂਰਨ ਸੁਜਾਨ ਸਾਗਰ, ਦਾਸ ਵੱਲੋਂ ਇਹ ਬੇਨਤੀ ਹੈਗੀ ਕਿ ਹੁੰਮ ਹੁਮਾ ਕੇ ਜਿਹੜੀਆਂ ਸੰਗਤਾਂ ਇਸ ਗੁਰਮਤਿ ਸਮਾਗਮ ਵਿੱਚ, ਇਸ ਦੌਰਾਨ ਸ੍ਰੀ ਅਖੰਡ ਪਾਠ ਸਾਹਿਬ ਦੇ ਸੰਪੂਰਨ ਭੋਗ ਪੈਣ ਉਪਰੰਤ ਕੀਰਤਨ ਹੋਏਗਾ, ਇਲਾਹੀ ਕੀਰਤਨ ਕੀਤਾ ਜਾਏਗਾ। ਉਦੋਂ ਬਾਅਦ ਕੋਈ ਗੁਰੂ ਘਰ ਵੱਲੋਂ ਜਿਹੜਾ ਹੈਗਾ ਕਥਾ ਕੀਤੀ ਜਾਏਗੀ। ਉਸ ਤੋਂ ਬਾਅਦ ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ, ਸਾਰਾ ਦਿਨ ਜਿਹੜਾ ਕਿ ਨੀਗਾ ਇਹ ਪੰਡਾਲ ਚੱਲਦਾ ਰਹੇਗਾ। ਔਰ ਚਲੋ ਇਸ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ ਵਿੱਚ ਹੋਰ ਅਨੇਕ ਤਰ੍ਹਾਂ ਦੇ ਆ ਜਿਹੜੇ ਕਿ ਬਾਜ਼ਾਰ ਜਾਂ ਹੋਰ ਜੋ ਵੀ ਹੈਗੇ ਸਾਜੋ ਸਮਾਨ ਬੱਚਿਆਂ ਨੂੰ ਲੈ ਕੇ ਹਾਜ਼ਰ ਹੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਕਿ ਉਹ ਪ੍ਰਾਪਤ ਕਰੋ।